ਸਾਧ ਸੰਗਤ, ਦੋ ਤਰ੍ਹਾਂ ਦੀ ਗਿਣਤੀ ਹੁੰਦੀ ਹੈ ਅਧਿਆਤਮਿਕ ਜਗਤ ਦੇ ਵਿੱਚ, ਇੱਕ ਭਗਤ ਤੇ ਇੱਕ ਅਵਤਾਰ। ਭਗਤ ਜਿਹੜੇ ਹੁੰਦੇ ਨੇ ਨਾ ਸਾਧ ਸੰਗਤ, ਉਹ ਸੰਸਾਰ ਦੇ ਵਿੱਚ ਆ ਕੇ ਉਸ ਪਰਮਪਿਤਾ ਪਰਮਾਤਮਾ ਅਕਾਲ ਪੁਰਖ waheguru ਜੀ ਦੀ ਆਰਾਧਨਾ ਕਰਕੇ ਉਸ ਤੱਕ ਪਹੁੰਚਦੇ ਨੇ, ਪਹੁੰਚਦੇ ਨੇ। ਭਾਵ ਅਸੀਂ ਸਾਰਿਆਂ ਦੇ ਵਿੱਚੋਂ ਹੀ ਕੋਈ ਐਸਾ ਹੁੰਦਾ ਹੈ ਜਿਹੜਾ ਨਾਮ ਜਪਦਾ ਹੈ ਔਰ ਨਾਮ ਜਪ ਕੇ ਹੀ ਉਸ ਪਰਮਪਿਤਾ ਪਰਮਾਤਮਾ ਨੂੰ ਪ੍ਰਾਪਤ ਕਰਦਾ ਹੈ, ਉਸ ਦੀ ਅਨੁਭੂਤੀ ਪ੍ਰਾਪਤ ਕਰਦਾ ਹੈ, ਅਨੁਭਵ ਪ੍ਰਾਪਤ ਕਰਦਾ ਹੈ। ਭਗਤ, ਜਿਵੇਂ ਭਗਤ ਕਬੀਰ ਜੀ, ਭਗਤ ਧੰਨਾ ਜੀ, ਭਗਤ ਰਵਿਦਾਸ ਜੀ, ਭਗਤ ਸੈਣ ਜੀ, ਅਨੇਕਾਂ ਭਗਤ, ਭਗਤ ਨਾਮਦੇਵ ਜੀ, ਅਨੇਕਾਂ ਭਗਤ ਜਿਨ੍ਹਾਂ ਨੇ ਆ ਕੇ ਨਾਮ ਜਪਿਆ ਤੇ ਪਰਮਪਿਤਾ ਪਰਮਾਤਮਾ ਦੇ ਵਿੱਚ ਲੀਨ ਹੋਏ। ਭਗਤ। ਦੂਜੇ ਹੁੰਦੇ ਨੇ ਅਵਤਾਰ। ਤ੍ਰੇਤੇ ਤੈ ਮਾਣਿਓ ਰਾਮ ਰਘੁਵੰਸ਼ ਕਹਾਇਓ, ਦੁਆਪਰ ਕ੍ਰਿਸ਼ਨ ਮੁਰਾਰ ਕੰਸ ਕਿਰਤਾਰਥ ਕੀਓ। ਉਵੇਂ ਹੀ ਆਪ ਨਰਾਇਣ ਕਲਾਧਾਰ ਜਗ ਮੇ ਪਰਵਰਿਓ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ। ਨਰਾਇਣ ਨੂੰ ਆਪ ਸੰਸਾਰ ਦੇ ਵਿੱਚ ਆਉਣਾ ਪੈਂਦਾ ਹੈ ਅਵਤਾਰ ਧਾਰ ਕੇ, ਅਵਤਾਰ ਧਾਰ ਕੇ, ਧਾਰ ਕੇ। ਉਹਦੇ ਵਿੱਚ ਸ਼੍ਰੀ ਰਾਮ ਆਏ, ਸ਼੍ਰੀ ਕ੍ਰਿਸ਼ਨ ਆਏ, ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਆਏ ਔਰ ਦਸਾਂ ਜੋਤਾਂ ਆਈਆਂ, ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਵੀ ਆਏ, ਉਹ ਵੀ ਆਏ। ਪਾਤਸ਼ਾਹ ਨੂੰ ਹੁਕਮ ਹੋਇਆ, ਤੂੰ ਅਵਤਾਰ ਧਾਰਨਾ।